ਮੁੱਖ ਮੰਤਰੀ Bhagwant Mann ਸਾਹਿਬ ਆਏ ਨੇ ਤੁਹਾਡੇ ਇਸ ਏਰੀਏ 'ਚ? ਕਿਉਂਕਿ ਉਹਨਾਂ ਦੁਆਰਾ ਕਿਹਾ ਗਿਆ ਕਿ ਜਿੰਨੇ ਹੜ੍ਹ ਪੀੜਤ ਏਰੀਏ ਨੇ ਉਹਨਾਂ ਵਿੱਚ ਮੈਂ ਖੁਦ ਜਾ ਰਿਹਾ।
ਮੁੱਖ ਮੰਤਰੀ ਸਾਹਿਬ ਆਏ ਆ, ਉਹਨਾਂ ਦੀ ਸਿਕਿਉਰਿਟੀ ਨੇ ਸਾਨੂੰ ਪਿੰਡ ਵਾਲੇ ਨੂੰ ਕਿਸੇ ਨੂੰ ਉਹਨਾਂ ਨਾਲ ਮਿਲਣ ਨਹੀਂ ਦਿੱਤਾ। ਉਹ ਆਪੇ ਆਏ ਆ, ਕੋਈ ਆਪਦੇ ਦੋ ਚਾਰ ਪਤਾ ਨਹੀਂ ਕਿੰਨੇ ਬੰਦੇ ਲੈ ਕੇ ਆਏ ਹੋਣਗੇ ਨਾਲ, ਉੱਥੋਂ ਮੌਕਾ ਵੇਖ ਕੇ ਪੁਲ ਤੋਂ ਵਾਪਸ ਹੋ ਗਿਆ। ਸਾਡਾ ਸਾਰਾ ਪਿੰਡ ਦੇ ਸਿਕਿਉਰਿਟੀ ਨੇ ਅਗਵਾ ਕਰਕੇ ਰੱਖਿਆ ਵੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨ ਦੇਣੀ। ਤੇ ਪ੍ਰਸ਼ਾਸਨ ਠੀਕ ਆ, ਹੁਣ ਆ ਰਿਹਾ, ਸਾਡੀ ਸਾਰ ਲੈ ਰਿਹਾ, ਔਰ ਜਦੋਂ ਸਾਰ ਲੈਣ ਦਾ ਟਾਈਮ ਸੀ ਉਦੋਂ ਪ੍ਰਸ਼ਾਸਨ ਨੇ ਪੁੱਛਗਿੱਛ ਨਹੀਂ ਕੀਤੀ। ਇਹ ਜਿਹੜਾ ਹੜ੍ਹ ਆ ਪ੍ਰਸ਼ਾਸਨ ਦਾ ਦਿੱਤਾ ਹੀ ਆ। ਹੁਣ ਫਾਇਦਾ ਕੀ, ਹੁਣ ਮਦਦ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਸਾਡਾ ਨੁਕਸਾਨ ਹੋ ਗਿਆ। ਹੁਣ ਸਾਨੂੰ ਕੀ ਰਾਸ਼ਨ ਦੇ ਜਾਣਗੇ, ਪਸ਼ੂਆਂ ਨੂੰ ਪੱਠੇ ਦੇ ਜਾਣਗੇ, ਇਹਨਾਂ ਨਾਲ ਲੋਕਾਂ ਦਾ ਗੁਜ਼ਾਰਾ ਥੋੜ੍ਹੀ ਹੋਣਾ। ਲੋਕਾਂ ਦਾ ਸੱਤਰ ਅੱਸੀ ਹਜ਼ਾਰ ਦਾ ਕਿੱਲੇ ਦਾ ਝੋਨਾ ਮਰ ਚੁੱਕਾ, ਜਿਹੜੇ ਹੋਰ ਨੁਕਸਾਨ ਹੋ ਗਏ ਉਹ ਵੱਖਰੇ। ਪਿੰਡ ਵਾਲਿਆਂ ਵੱਲੋਂ ਸਾਰਿਆਂ ਵੱਲੋਂ ਰਲ ਕੇ ਮਦਦ ਕੀਤੀ ਜਾ ਰਹੀ ਹੈ। ਜੇ ਕਿਸੇ ਦੇ ਪਸ਼ੂ ਲਿਆਉਣ ਵਾਲੇ ਤੇ ਹਰਿਆਣਾ ਇੰਦਰ ਪ੍ਰਤਾਪ ਦਾ ਵੱਡਾ ਬੇੜਾ ਦਿੱਤਾ, ਉੱਤੇ ਪਸ਼ੂ ਡੰਗਰ ਟਰੈਕਟਰ ਕੋਈ ਕਿਸੇ ਦੇ ਸਾਧਨ ਲਿਆਉਣ ਵਾਲਾ ਉਹ ਲੈ ਕੇ ਆਉਂਦੇ ਆ। ਦਸ ਬਾਰਾਂ ਉਹਨਾਂ ਨੇ ਬੇੜੀਆਂ ਦਿੱਤੀਆਂ ਪਿੰਡ 'ਚ ਲੋਕਾਂ ਨੂੰ ਲੰਘਣ ਵਾਸਤੇ, ਉਹਨਾਂ ਦੇ ਲੋਕ ਲੰਘਣ ਦਾ ਇੱਕ ਮੋਟਰ ਬੋਰਡ ਆ। ਅਸੀਂ ਤਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਸੇਵਾ 'ਚ ਲੱਗੇ ਹਾਂ, ਆਪਣੀ ਸੇਵਾ ਆਪ ਕਰਨੇ ਆ।
ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਖੜੇ ਆ, ਤਸਵੀਰਾਂ ਤੁਸੀਂ Riyasat News ਤੇ ਦੇਖ ਰਹੇ ਹੋ। ਪੂਰੇ ਇੱਥੇ ਸੋਲਾਂ ਪਿੰਡ ਨੇ ਜਿਹੜੇ ਪਾਣੀ ਦੀ ਚਪੇਟ 'ਚ ਆਏ ਨੇ। ਮੇਰੇ ਨਾਲ ਗੁਰਮੀਤ ਸਿੰਘ ਸਰਪੰਚ ਸਾਹਿਬ ਮੌਜੂਦ ਨੇ, ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਕਿਹੜੇ ਪਿੰਡ ਨੇ ਉਹ, ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸਹੂਲਤ ਦਿੱਤੀ ਹੋਈ ਹੈ ਇੱਥੇ?
ਮੇਰਾ ਨਾਮ ਗੁਰਮੀਤ ਸਿੰਘ ਸਰਪੰਚ ਹੈ ਜੀ, ਪਿੰਡ ਬਾਊਪੁਰ ਜਦੀਦ। ਇਹ ਜਿਹੜੇ ਸਾਡੇ ਤੁਸੀਂ ਟਾਪੂ 'ਚ ਆਏ, ਇੱਥੇ ਲਗਭਗ ਸੋਲਾਂ ਪਿੰਡ ਪੈਂਦੇ ਆ, ਅੱਠ ਕੁ ਪਿੰਡ ਵਸੋਂ ਵਾਲੇ, ਬਾਕੀ ਬੇਚਰਾਗ ਆ, ਜਿਨ੍ਹਾਂ ਦਾ ਪੰਜ ਸੱਤ ਹਜ਼ਾਰ ਕਿੱਲਾ ਲਗਭਗ ਜਿਹੜਾ ਡੁੱਬਿਆ ਪਿਆ ਤੇ ਢਾਈ ਤਿੰਨ ਸੌ ਘਰ ਜਿਹੜਾ ਪਾਣੀ ਦੀ ਲਪੇਟ 'ਚ ਆ। ਤੇ ਪ੍ਰਸ਼ਾਸਨ ਠੀਕ ਆ, ਹੁਣ ਆ ਰਿਹਾ, ਸਾਡੀ ਸਾਰ ਲੈ ਰਿਹਾ, ਔਰ ਜਦੋਂ ਸਾਰ ਲੈਣ ਦਾ ਟਾਈਮ ਸੀ ਉਦੋਂ ਪ੍ਰਸ਼ਾਸਨ ਨੇ ਪੁੱਛਗਿੱਛ ਨਹੀਂ ਕੀਤੀ। ਇਹ ਜਿਹੜਾ ਹੜ੍ਹ ਆ ਪ੍ਰਸ਼ਾਸਨ ਦਾ ਦਿੱਤਾ ਹੀ ਆ। ਹੁਣ ਆਉਂਦੇ ਆ, ਪਤਾ ਲੈਂਦੇ, ਚਲੋ ਜੋ ਲੋਕਾਂ ਨੂੰ ਜ਼ਰੂਰਤਾਂ ਹੈਗੀਆਂ ਉਹ ਵੀ ਪਹੁੰਚਾਉਣ ਦਾ ਆ, ਪਰ ਹੁਣ ਫਾਇਦਾ ਕੀ, ਹੁਣ ਮਦਦ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਸਾਡਾ ਨੁਕਸਾਨ ਹੋ ਗਿਆ। ਹੁਣ ਸਾਨੂੰ ਕੀ ਰਾਸ਼ਨ ਦੇ ਜਾਣਗੇ, ਪਸ਼ੂਆਂ ਨੂੰ ਪੱਠੇ ਦੇ ਜਾਣਗੇ, ਇਹਨਾਂ ਨਾਲ ਲੋਕਾਂ ਦਾ ਗੁਜ਼ਾਰਾ ਥੋੜ੍ਹੀ ਹੋਣਾ। ਲੋਕਾਂ ਦਾ ਸੱਤਰ ਅੱਸੀ ਹਜ਼ਾਰ ਦਾ ਕਿੱਲੇ ਦਾ ਝੋਨਾ ਮਰ ਚੁੱਕਾ, ਜਿਹੜੇ ਹੋਰ ਨੁਕਸਾਨ ਹੋ ਗਏ ਉਹ ਵੱਖਰੇ।
ਕਿੰਨੇ ਪਰਿਵਾਰ ਨੇ ਜਿਹੜੇ ਇੱਧਰ ਪਾਣੀ ਦੀ ਚਪੇਟ ਦੇ ਵਿੱਚ ਆਏ ਹੋਏ ਨੇ ਇਸ ਟਾਈਮ?
ਢਾਈ ਤਿੰਨ ਸੌ ਘਰ ਹੈਗਾ ਜੀ ਲਗਭਗ।
ਤੁਹਾਡੇ ਵੱਲੋਂ ਉਹਨਾਂ ਨੂੰ ਕੀ ਮਦਦ ਦਿੱਤੀ ਜਾ ਰਹੀ ਹੈ?
ਸਾਡੇ ਵੱਲੋਂ ਮਦਦ ਉਹਨਾਂ ਦੀ ਸੇਵਾ ਹੀ ਕੀਤੀ ਜਾ ਰਹੀ ਹੈ ਜੀ। ਜੇ ਕਿਸੇ ਨੂੰ ਕੋਈ ਚੀਜ਼ ਜ਼ਰੂਰਤ ਵਸਤੂ ਦੀ ਲੋੜ ਹੁੰਦੀ ਆ, ਰਾਤ ਬਰਾਤ ਕੋਈ ਢਿੱਲਾ ਹੁੰਦਾ, ਉਹਨੂੰ ਲੈ ਕੇ ਆਉਂਦੇ ਆ। ਸਾਡੇ ਪਿੰਡ ਵਾਲਿਆਂ ਵੱਲੋਂ ਸਾਰਿਆਂ ਵੱਲੋਂ ਰਲ ਕੇ ਮਦਦ ਕੀਤੀ ਜਾ ਰਹੀ ਹੈ। ਜੇ ਕਿਸੇ ਦੇ ਪਸ਼ੂ ਲਿਆਉਣ ਵਾਲੇ ਤੇ ਹਰਿਆਣਾ ਇੰਦਰ ਪ੍ਰਤਾਪ ਦਾ ਵੱਡਾ ਬੇੜਾ ਦਿੱਤਾ, ਉੱਤੇ ਪਸ਼ੂ ਡੰਗਰ ਟਰੈਕਟਰ ਕੋਈ ਕਿਸੇ ਦੇ ਸਾਧਨ ਲਿਆਉਣ ਵਾਲਾ ਉਹ ਲੈ ਕੇ ਆਉਂਦੇ ਆ। ਦਸ ਬਾਰਾਂ ਉਹਨਾਂ ਨੇ ਬੇੜੀਆਂ ਦਿੱਤੀਆਂ ਪਿੰਡ 'ਚ ਲੋਕਾਂ ਨੂੰ ਲੰਘਣ ਵਾਸਤੇ, ਉਹਨਾਂ ਦੇ ਲੋਕ ਲੰਘਣ ਦਾ ਇੱਕ ਮੋਟਰ ਬੋਰਡ ਆ। ਅਸੀਂ ਤਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਸੇਵਾ 'ਚ ਲੱਗੇ ਹਾਂ, ਆਪਣੀ ਸੇਵਾ ਆਪ ਕਰਨੇ ਆ। ਸਾਰੀਆਂ ਸੰਸਥਾਵਾਂ ਵੱਲੋਂ ਕੋਈ ਕਸਰ ਨਹੀਂ। ਖਾਲਸਾ ਏਡ ਬਹੁਤ ਵੱਡਾ ਰੋ- ਰੋਲ ਨਿਭਾਉਣ ਦੀ ਹੈ। ਇੱਕ ਬਾਬਾ ਦੀਪ ਸਿੰਘ ਟਰਸਟ ਹੈਗੀ ਆ ਗੜ੍ਹਦੀਵਾਲ ਤੋਂ, ਉਹ ਵੀ ਸੇਵਾ ਕਰ ਰਹੇ ਆ। ਹੋਰ ਵੀ ਸਿੱਖ ਸੰਸਥਾਵਾਂ ਦੀ ਕੋਈ ਘਾਟ ਨਹੀਂ ਗੀ। ਜਿਹੜੇ ਸਾਡੇ ਭਾਈ ਆ ਹੋਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਬਠਿੰਡੇ ਤੋਂ, ਮਾਨਸੇ ਤੋਂ, ਮੁਕਤਸਰ ਤੋਂ, ਬਹੁਤ ਦੂਰੋਂ ਦੂਰੋਂ ਆਪਣੇ ਭਰਾਵਾਂ ਦੀ ਮਦਦ ਲੈ ਕੇ ਆਉਂਦੇ ਆ।
ਸਿੱਖ ਸੰਗਤਾਂ ਵੱਲੋਂ, ਹੋਰ ਵੀ ਸਾਰੀਆਂ ਸੰਸਥਾਵਾਂ ਵੱਲੋਂ ਕੋਈ ਕਮੀ ਨਹੀਂ ਹੈਗੀ, ਮਹਾਂਪੁਰਸ਼ਾਂ ਵੱਲੋਂ ਕੋਈ ਕਮੀ ਨਹੀਂ। ਬਾਬਾ ਸੁੱਖਾ ਸਿੰਘ ਜੀ ਸਿਹਾਲੀ ਸਾਹਿਬ ਵਾਲੇ, ਸੰਤ ਸੀਚੇਵਾਲ ਜੀ, ਹੋਰ ਵੀ ਸਾਰੇ ਮਹਾਂਪੁਰਸ਼ ਬਹੁਤ ਯੋਗਦਾਨ ਪਾਉਂਦੇ ਆ ਲੋਕਾਂ ਦੀ, ਆਪਣੇ ਭੈਣਾਂ ਭਰਾਵਾਂ ਦੀ ਮਦਦ ਵਾਸਤੇ ਹਰ ਤਰ੍ਹਾਂ ਦਾ ਯਤਨ ਕਰ ਰਹੇ ਆ। ਸੰਸਥਾ ਵੱਲੋਂ ਜਾਂ ਕੋਈ ਲੋਕਾਂ ਵੱਲੋਂ ਕੋਈ ਕਮੀ ਨਹੀਂ, ਸਾਡੀ ਮਦਦ ਬਹੁਤ ਹੋ ਰਹੀ ਹੈ।
ਜੀ। ਮੁੱਖ ਮੰਤਰੀ Bhagwant Mann ਸਾਹਿਬ ਆਏ ਨੇ ਤੁਹਾਡੇ ਇਸ ਏਰੀਏ 'ਚ? ਕਿਉਂਕਿ ਉਹਨਾਂ ਦੁਆਰਾ ਕਿਹਾ ਗਿਆ ਕਿ ਜਿੰਨੇ ਹੜ੍ਹ ਪੀੜਤ ਏਰੀਏ ਨੇ ਉਹਨਾਂ ਵਿੱਚ ਮੈਂ ਖੁਦ ਜਾ ਰਿਹਾ, ਮੈਂ ਆਪਣਾ ਹੈਲੀਕਾਪਟਰ ਤੱਕ ਲੋਕਾਂ ਨੂੰ ਦੇਤਾ ਵੀ ਭਾਈ ਜੇਕਰ ਤੁਹਾਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤਾਂ ਤੁਸੀਂ ਮੇਰਾ ਹੈਲੀਕਾਪਟਰ ਵੀ ਵਰਤ ਸਕਦੇ ਹੋ।
ਵੇਖੋ ਜੀ, ਜਿਹੜਾ ਵੀ ਕੋਈ ਵੀ ਸਿਆਸਤਦਾਨ ਆਉਂਦਾ ਸਾਡੇ ਕੋਲ, ਕਰੇ ਕਿਸੇ ਵੀ ਪਾਰਟੀ ਦਾ ਆਉਂਦਾ, ਸਾਡੇ ਵਾਸਤੇ ਸਾਰਿਆਂ ਨੂੰ ਜੀ ਆਇਆਂ। ਅਸੀਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ, ਪਰ ਸਾਡੀ ਮੁਸ਼ਕਲ ਦੀ ਘੜੀ 'ਚ ਜਿਹੜਾ ਵੀ ਕੋਈ ਬੰਦਾ ਸਾਡੇ ਕੋਲ ਆਉਂਦਾ, ਕੋਈ ਵੀ ਲੀਡਰ ਕਿਸੇ ਪਾਰਟੀ ਦਾ ਆਉਂਦਾ, ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ ਸਾਡੇ ਏਰੀਏ 'ਚ, ਪਰ ਸਾਡਾ ਉਹਨਾਂ ਨਾਲ ਬਹੁਤ ਵੱਡਾ ਇੱਕ ਗਿਲਾ ਪਿੰਡ ਵਾਲਿਆਂ ਦਾ। ਮੁੱਖ ਮੰਤਰੀ ਸਾਹਿਬ ਆਏ ਆ, ਉਹਨਾਂ ਦੀ ਸਿਕਿਉਰਿਟੀ ਨੇ ਸਾਨੂੰ ਪਿੰਡ ਵਾਲੇ ਨੂੰ ਕਿਸੇ ਨੂੰ ਉਹਨਾਂ ਨਾਲ ਮਿਲਣ ਨਹੀਂ ਦਿੱਤਾ। ਉਹ ਆਪੇ ਆਏ ਆ, ਕੋਈ ਆਪਦੇ ਦੋ ਚਾਰ ਪਤਾ ਨਹੀਂ ਕਿੰਨੇ ਬੰਦੇ ਲੈ ਕੇ ਆਏ ਹੋਣਗੇ ਨਾਲ, ਉੱਥੋਂ ਮੌਕਾ ਵੇਖ ਕੇ ਪੁਲ ਤੋਂ ਵਾਪਸ ਹੋ ਗਿਆ। ਸਾਡਾ ਸਾਰਾ ਪਿੰਡ ਦੇ ਸਿਕਿਉਰਿਟੀ ਨੇ ਅਗਵਾ ਕਰਕੇ ਰੱਖਿਆ ਵੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨ ਦੇਣੀ। ਚਲੋ ਫਿਰ ਵੀ ਉਹਨਾਂ ਦਾ ਆਉਣ ਦਾ ਧੰਨਵਾਦ ਆ, ਉਹਨਾਂ ਨੇ ਚਲੋ ਕਿਹਾ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਪਰ ਜੇ ਸਾਡੇ ਕੋਲ ਆਏ ਸੀ, ਸਾਡੇ ਨਾਲ ਗੱਲ ਕਰਕੇ ਜਾਂਦੇ ਤਾਂ ਸਾਡੇ ਮਨ ਨੂੰ ਸਕੂਨ ਹੋਣਾ ਸੀ, ਸਾਡਾ ਮੁੱਖ ਮੰਤਰੀ ਆਇਆ, ਸਾਡੀ ਗੱਲਬਾਤ ਉਹਨਾਂ ਨਾਲ ਹੋਈ ਆ। ਕੋਈ ਦੋ ਚਾਰ ਪਿੰਡ ਦੇ ਆਗੂ ਕੋਈ ਵੀ ਕਰ ਲੈਂਦਾ ਤਾਂ ਜ਼ਿਆਦਾ ਸੰਤੁਸ਼ਟੀ ਹੋਣੀ ਸੀ। ਉਹਨਾਂ ਦਾ ਆਇਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਤਾਂ ਤੁਸੀਂ ਸੁਣਿਆ ਸਰਪੰਚ ਸਾਹਿਬ ਨੇ ਜਿਵੇਂ ਦੱਸਿਆ, ਮੁੱਖ ਮੰਤਰੀ Bhagwant Mann ਕਹਿੰਦੇ ਇੱਥੇ ਆਏ ਜ਼ਰੂਰ ਸੀ, ਪਰ ਪਿੰਡ ਵਾਲੇ ਕਿਸੇ ਵੀ ਬੰਦੇ ਨਾਲ ਉਹਨਾਂ ਦੀ ਸਿਕਿਉਰਿਟੀ ਨੇ ਉਹਨਾਂ ਨੂੰ ਗੱਲਬਾਤ ਹੈ ਜਿਹੜੀ ਉਹ ਨਹੀਂ ਕਰਨ ਦਿੱਤੀ। ਮੋਟਾ-ਮੋਟਾ ਆਏ, ਆਪਣੀ ਖਾਨਾ ਪੂਰਤੀ ਕਰਕੇ ਆ ਜਿਹੜਾ ਉਹ ਚਲੇ ਗਏ। ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਇਹ ਪਿੰਡ ਨੇ ਜਿਹੜੇ ਸੋਲਾਂ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਦੀ ਮਦਦ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਸਾਹਮਣੇ ਬੇੜਾ ਦੇਖ ਰਹੇ ਹੋ, ਇਹ ਰਾਣਾ ਇੰਦਰ ਪ੍ਰਤਾਪ ਨੇ ਭੇਜਿਆ। ਜਿਹੜੇ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਤੇ ਕਹਿੰਦੇ ਜਿੰਨੀਆਂ ਕਿਸ਼ਤੀਆਂ ਨੇ ਸਾਰੀਆਂ ਉਹ ਉਹਨਾਂ ਦੇ ਵੱਲੋਂ ਭੇਜੀਆਂ ਗਈਆਂ। ਇੱਕ ਮੋਟਰ ਬੋਟ ਹੈ ਜਿਹੜੀ ਉਹ ਵੀ ਭੇਜੀ ਗਈ ਹੈ। ਲੋਕਾਂ ਦੇ ਪਸ਼ੂ ਜਿਹੜੇ ਕੱਢੇ ਜਾ ਰਹੇ ਨੇ ਇਸ ਵੱਡੇ ਬੇੜੇ ਰਾਹੀਂ। ਤਾਂ ਪਿੰਡ ਵਾਲਿਆਂ ਨਾਲ ਜਦੋਂ ਗੱਲਬਾਤ ਕੀਤੀ, ਕਹਿੰਦੇ ਜਦੋਂ ਅਸੀਂ ਇੱਥੋਂ ਪਸ਼ੂ ਕੱਢ ਰਹੇ ਸੀ ਤਾਂ ਕਿਸੇ ਦਾ ਪਸ਼ੂ ਹੈ ਜਿਹੜਾ ਇਸ ਬੇੜੇ ਦੇ ਉੱਤੇ ਤਿਲਕ ਕੇ ਗਿਰ ਗਿਆ ਸੀ, ਤਾਂ ਉਸ ਤੋਂ ਬਾਅਦ ਜਿਹੜੇ ਮੈਟ ਨੇ ਉਹ ਵੀ ਰਾਣਾ ਇੰਦਰ ਪ੍ਰਤਾਪ ਨੇ ਹੀ ਇੱਥੇ ਭੇਜੇ ਨੇ। ਪਿੰਡ ਵਾਲਿਆਂ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਮਦਦ ਕੀਤੀ ਜਾ ਰਹੀ ਹੈ। ਗੱਲਬਾਤ ਕਰਦਿਆਂ ਜਦੋਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਹੋਈ ਸਾਡੀ, ਉਹਨਾਂ ਨੇ ਵੀ ਕਿਹਾ ਕਿ ਉਹ ਰੋਜ਼ ਇੱਥੇ ਆਉਂਦੇ ਨੇ, ਪਿੰਡ ਵਾਲਿਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਡ ਮੁਬਾਰਕਪੁਰ ਤੋਂ।
ਕਿੰਨਾ ਕੁ ਬੁਰਾ ਹਾਲ ਹੈ ਉੱਥੇ ਹੋਇਆ ਹੋਇਆ?
ਬੁਰਾ ਹਾਲ ਇਸ ਤਰ੍ਹਾਂ ਵੀ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਤੇ ਘਰਾਂ ਦੇ ਵਿੱਚ ਪਾਣੀ ਪੈ ਚੁੱਕਾ, ਕਈਆਂ ਘਰਾਂ ਦੇ ਵਿੱਚ ਵੀ ਪੈ ਗਿਆ, ਮ- ਮੰਦੇ ਹਾਲ ਹੀ ਆ।
ਕਿੰਨੇ ਕੁ ਲੋਕ ਨੇ ਜਿਹੜੇ ਫਸੇ ਹੋਏ ਨੇ, ਕਿਉਂਕਿ ਤੁਸੀਂ ਉੱਧਰ ਪਾਣੀ ਵਾਲੇ ਇਲਾਕੇ 'ਚੋਂ ਆਏ ਹੋ?
ਲਗਭਗ ਲੋਕ ਅਜੇ ਪਿੰਡ ਬਾਊਪੁਰ ਸਾਰਾ ਹੀ ਉੱਥੇ ਆ, ਬਾਊਪੁਰ ਜਦੀਦ ਕਦੀਮ ਦੋਵੇਂ ਪਿੰਡ ਉੱਥੇ ਹੀ ਆ।
ਹਾਂਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ ਲੋਕਾਂ ਦਾ?
ਨੁਕਸਾਨ ਤਾਂ ਬਹੁਤ ਜ਼ਿਆਦਾ, ਨੁਕਸਾਨ ਤਾਂ ਅਰਬਾਂ ਖਰਬਾਂ ਦਾ ਹੋ ਗਿਆ। ਹਾਂਜੀ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਤੁਹਾਡੀ?
ਪ੍ਰਸ਼ਾਸਨ ਵੀ ਮਦਦ ਕਰਦਾ ਸਾਡੀ। ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਇਹ ਅਪੀਲ ਕਰਦਾ ਵੀ ਇਹਦਾ ਪੱਕਾ ਮਸਲਾ ਹੱਲ ਕਰੋ, ਜਿਹੜਾ ਹਰ ਸਾਲ ਅਸੀਂ ਡੁੱਬਦੇ ਉਹ ਨਾ ਡੁੱਬੀਏ। ਇਹਦਾ ਪੱਕਾ ਮਸਲਾ ਹੱਲ ਕਰਕੇ ਜਿਹੜਾ ਹਰ ਸਾਲ ਸਾਡੀ ਫਸਲ ਮਰਦੀ ਉਹ ਨਾ ਮਰੇ। ਜਿਹੜੀ ਪੁੱਤਾਂ ਵਾਂਗੂ ਫਸਲ ਮਾਰੀ ਹਰ ਸਾਲ ਸਾਡੀ ਮਰ ਜਾਣੀ ਹੈ। ਇਸ ਤਰ੍ਹਾਂ ਅਸੀਂ ਮੰਨ ਲਓ ਪਾਕਿਸਤਾਨ ਹਿੰਦੁਸਤਾਨ ਜਿਹੜਾ ਸੰਤਾਲੀ 'ਚ ਬਣਿਆ, ਸਾਡਾ ਸਾਲ ਬਾਅਦ ਬਣਦਾ।
ਰਾਣਾ ਇੰਦਰ ਪ੍ਰਤਾਪ ਵੱਲੋਂ ਕਾਫੀ ਜਿਹੜੀ ਪਿੰਡ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਆ, ਉਹਨਾਂ ਵਾਸਤੇ ਸਮਾਨ ਵੀ ਭੇਜਿਆ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਰਾਣਾ ਰਾਣਾ ਇੰਦਰ ਪ੍ਰਤਾਪ ਦਾ। ਉਹਨਾਂ ਤੇਈ 'ਚ ਵੀ ਸਾਡੀ ਮਦਦ ਕੀਤੀ ਆ ਬੰਨ੍ਹ ਬੰਨ੍ਹਣ ਦੀ, ਤੇ ਹੁਣ ਵੀ ਉਦਣ ਦਾ ਬੋਟ ਵੀ ਉਹਨਾਂ ਦਾ ਬੇੜਾ ਦਿੱਤਾ ਤੇ ਉੱਤੇ ਇੰਜਣ ਇੱਕ ਸਪੈਸ਼ਲ, ਉਹਨਾਂ ਦਾ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤਾਂ ਤੁਸੀਂ ਸੁਣਿਆ ਪਿੰਡ ਵਾਲੇ ਆਪਣੇ ਵਿਧਾਇਕ ਦੀਆਂ ਜਿਹੜੀਆਂ ਸਿਫਤਾਂ ਕਰਦੇ ਨੇ, ਕਿਉਂਕਿ ਪ- ਉਹ ਵਿਧਾਇਕ ਨੇ ਜਿਹੜੇ ਇੱਥੇ ਪਿੰਡ ਵਾਲਿਆਂ ਨਾਲ ਗਰਾਊਂਡ ਰਿਪੋਰਟ ਦੇਖਣ ਆਉਂਦੇ ਨੇ।